ਮੋਹਾਲੀ ਪੁਲਿਸ ਦੇ ਹੱਥ ਅੱਜ ਇੱਕ ਵੱਡੀ ਕਾਮਯਾਬੀ ਲੱਗੀ ਹੈ। ਦੱਸ ਦਈਏ ਕਿ ਮੋਹਾਲੀ ਪੁਲਿਸ ਵੱਲੋਂ singer ਨਵਜੋਤ ਉਰਫ ਈਸਾਪੁਰੀਆ ਦੇ ਇੱਕ ਕਾਤਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਸਾਲ 2018 ਵਿੱਚ ਡੇਰਾਬੱਸੀ ਦੇ ਕਰੀਬ ਇਸ ਗਾਇਕ ਦਾ ਕਤਲ ਕੀਤਾ ਗਿਆ ਸੀ ਤੇ ਹੁਣ 5 ਸਾਲ ਬਾਅਦ ਪੁਲਿਸ ਵੱਲੋਂ ਈਸਾਪੁਰੀਆ ਦੇ ਇੱਕ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇੱਕ ਦੀ ਮੌਤ ਹੋ ਚੁੱਕੀ ਹੈ। ਇਸ ਗਾਇਕ ਦਾ ਕਤਲ ਗੱਡੀ ਖੋਹਣ ਲਈ ਕੀਤਾ ਗਿਆ ਸੀ ਤੇ ਇਹ ਗੱਡੀ ਨੂੰ ਗੈਂਗਵਾਰ ਲਈ ਵਰਤਿਆ ਜਾਣਾ ਸੀ। ਇਸ singer ਦੀ ਲਾਸ਼ ਖੂਨ ਦੇ ਨਾਲ ਲਥਪਥ ਡੇਰਾਬੱਸੀ ਦੇ ਕਰੀਬ ਇੱਕ ਫੈਕਟਰੀ ਕੋਲ ਮਿਲੀ ਸੀ ਤੇ ਪੁਲਿਸ ਨੇ ਅੱਜ ਇਹ ਜਾਣਕਾਰੀ ਇੱਕ ਪ੍ਰੈਸ ਕਾਨਫਰੰਸ ਜ਼ਰੀਏ ਦੱਸੀ ਹੈ।
ਰਿਗਾਰਡਿੰਗ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਹ 'ਚੋਂ ਇੱਕ ਮੈਟਰ ਹੈ ਡੇਰਾਬੱਸੀ ਥਾਣੇ ਦਾ। ਇਹ 'ਚ 6 ਦਸੰਬਰ ਨੂੰ ਸਾਹਿਲ ਨਾਮ ਦੇ ਵਿਅਕਤੀ ਤੇ ਡੇਰਾਬੱਸੀ ਥਾਣੇ ਦੇ ਵਿੱਚ ਫਾਇਰਿੰਗ ਹੋਈ ਸੀਗੀ ਉਹਦੇ ਉੱਤੇ, ਤੇ 307 ਦਾ ਮੁਕੱਦਮਾ ਜਿਹੜਾ ਸੀ 377 ਨੰਬਰ ਉਸ ਦਿਨ ਅਸੀਂ ਦਰਜ ਕਰ ਲਿਆ ਸੀ ਡੇਰਾਬੱਸੀ ਥਾਣੇ ਦੇ ਵਿੱਚ। ਉਹ ਜਿਹੜਾ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜੇ ਬੰਦੇ 'ਚ ਇਨਵੋਲਵਡ ਸੀਗੀ, ਉਹ ਚਾਰੇ ਬੰਦੇ ਆਇਡੈਂਟੀਫਾਈ ਹੋ ਚੁੱਕੇ ਨੇ। ਚਾਰਾਂ ਚੋਂ ਜਿਹੜੇ ਤਿੰਨ ਬੰਦੇ ਇਹਦੇ ਵਿੱਚ ਆਲਰੇਡੀ ਅਰੈਸਟਡ ਨੇ ਤੇ ਜਿਹੜਾ ਚੌਥਾ ਬੰਦਾ ਹੈ ਉਹ ਇੱਕ ਹੋਰ ਕੇਸ ਦੇ ਵਿੱਚ ਸਾਨੂੰ ਅੱਜ ਸਵੇਰੇ ਅਰੈਸਟ ਹੋ ਗਿਆ ਉਹ ਵੀ, ਤੇ ਉਹ ਵੀ ਇਹ 'ਚ ਜਿਹੜਾ ਇਨਵੋਲਵਡ ਸੀਗਾ, ਇਹਦੇ ਵਿੱਚ ਵੀ ਉਹਦੀ ਅਰੈਸਟ ਜਲਦੀ ਪਾ ਲਈ ਜਾਏਗੀ। ਇਹਨਾਂ ਦਾ ਜਿਹੜਾ ਮੁੱਖ ਮੋਟਿਵ ਸੀਗਾ ਉਹ ਸੀਗਾ ਆਪਸੀ ਦੁਸ਼ਮਣੀ, ਇਹਨਾਂ ਦੀ ਆਪਸੀ ਰਾਈਵਲਰੀ ਸੀਗੀ, ਆਪਸੀ ਲੜਾਈ ਝਗੜਾ ਚੱਲ ਰਿਹਾ ਸੀਗਾ ਤੇ ਇੱਕ ਲਾਲਾ ਬੇਨੀਪਾਲ ਨਾਮ ਦਾ ਬੰਦਾ ਜਿਹੜਾ ਕਿ ਬਾਹਰ ਬੈਠਾ ਹੈ, ਇਹ ਉਹਦੇ ਇਸ਼ਾਰੇ ਤੇ ਇਹ ਚਾਰੇ ਬੰਦਿਆਂ ਨੇ ਆ ਕੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ। ਇਹਦਾ ਮਾਸਟਰਮਾਈਂਡ ਜਿਹੜਾ ਹੈਗਾ ਇਹ ਹਰਿੰਦਰ ਸਿੰਘ ਹੈ, ਜਿਹੜਾ ਕਿ ਲਾਲਾ ਬੇਨੀਪਾਲ ਦਾ ਭਰਾ ਹੈ, ਤੇ ਉਹਦਾ ਹਜੇ ਫੜਨਾ ਜਿਹੜਾ ਹੈ ਬਾਕੀ ਹੈ।
ਜਿਹੜਾ ਅੱਜ ਫੜਿਆ ਜੀ ਉਹ ਜਿਹੜਾ
ਇਸ ਹੈ ਜੀ ਇਹ 'ਚ ਉਹ ਮੈਂ ਉਹ 'ਤੇ ਵੀ ਆ ਰਿਹਾ ਜੀ। ਜਿਹੜਾ ਇਸ ਇਨਸੀਡੈਂਟ ਦੇ ਵਿੱਚ ਆਲਰੇਡੀ ਦੋ ਵੈਪਨ 32 ਬੋਰ ਦੇ ਸਾਨੂੰ ਜਿਹੜੇ ਹੈਗੇ ਆ ਰਿਕਵਰ ਹੋ ਚੁੱਕੇ ਨੇ ਤੇ ਪੰਜ ਜ਼ਿੰਦਾ ਕਾਰਤੂਸ ਵੀ ਜਿਹੜੇ ਰਿਕਵਰ ਹੈ, ਤੇ ਇਸ ਨਾਲ ਇਹ ਜਿਹੜਾ ਇਨਸੀਡੈਂਟ ਹੈ ਇਹ ਵੀ ਸਾਰਾ ਜਿਹੜਾ ਸੋਲਵ ਹੋ ਗਿਆ ਹੈ ਤੇ ਇਹ 'ਚ ਇਕੱਲਾ ਹਰਿੰਦਰ ਜਿਹੜਾ ਹੈਗਾ ਉਹੀ ਫੜਨਾ ਬਾਕੀ ਹੈ।
ਬਾਰ-ਬਾਰ ਹਥਿਆਰਾਂ ਦੀ ਇਹ ਆਉਂਦਾ ਕਿ ਹਥਿਆਰ ਇਹਨਾਂ ਕੋਲ ਆਉਂਦੇ ਕਿੱਥੋਂ ਆ ਜੀ? ਕੋਈ ਇਹ ਪੁੱਛ ਕੇ ਤੋਂ ਪਤਾ ਲੱਗਦਾ ਹੈ ਕਿ ਇਹ ਚੇਨ ਹਥਿਆਰਾਂ ਵਾਲੀ ਤੋੜੀ ਜਾਵੇ ਜੀ ਕਿਸ ਤਰੀਕੇ ਨਾਲ ਜਿਹੜੀ ਪੰਜਾਬ ਦੇ ਵਿੱਚ ਬਹੁਤ ਨਜਾਇਜ਼ ਹਥਿਆਰ ਇਸ ਤਰੀਕੇ ਦੇ ਆ ਰਹੇ।
ਬਿਲਕੁਲ ਜੀ, ਪੰਜਾਬ ਤੁਹਾਡਾ ਬਿਲਕੁਲ ਵੈਲਿਡ ਪੁਆਇੰਟ ਹੈ ਜੀ। ਤੇ ਇਹ ਹਥਿਆਰ ਜਿਹੜੇ ਬਾਰ-ਬਾਰ ਇਹ ਮੈਜੋਰਟੀ ਅੱਜ ਦੀ ਡੇਟ ਦੇ ਵਿੱਚ ਤਾਂ ਐਮਪੀ ਤੋਂ ਆ ਰਹੇ ਹੈ, ਕੁਛ ਕੁਛ ਯੂਪੀ ਤੋਂ ਵੀ ਆ ਰਹੇ ਨੇ ਤੇ ਕੁਛ ਕ੍ਰਾਸ ਬਾਰਡਰ ਵੀ ਆ ਰਹੇ ਨੇ। ਤਾਂ ਇਹ ਜਿਹੜੀ ਚੇਨ ਤੋੜਨ ਵਾਲੀ ਗੱਲ ਹੈ, ਪੰਜਾਬ ਪੁਲਿਸ ਬਿਲਕੁਲ ਕਮਿਟਡ ਹੈ ਇਸ ਚੀਜ਼ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਾਫੀ ਡਿਸਟ੍ਰਿਕਟਸ ਦੇ ਵਿੱਚ ਬੜਾ ਅੱਛਾ ਕੰਮ ਹੋਇਆ ਇਹਦੇ ਵਿੱਚ, ਤੇ ਪੂਰੇ ਐਮਪੀ ਤੱਕਰ ਪੰਜਾਬ ਪੁਲਿਸ ਬਾਰ-ਬਾਰ ਰੇਡ ਕਰਦੀ ਹੈ ਤੇ ਉੱਥੋਂ ਜਿਹੜੀਆਂ ਫੈਕਟਰੀਜ਼ ਹੈਗੀਆਂ ਉਹ ਵੀ ਬਰਸਟ ਕਰਦੀ ਹੈ ਤੇ ਉੱਥੋਂ ਜਿਹੜੇ ਵੱਡੇ ਸਮਗਲਰਸ ਹੈ ਹਥਿਆਰਾਂ ਦੇ ਉਹਨਾਂ ਨੂੰ ਵੀ ਅਰੈਸਟ ਗ੍ਰਿਫਤਾਰ ਕੀਤਾ ਜਾਂਦਾ ਹੈ। ਕਰੀਬ ਹੁਣ ਮੇਰੇ ਕੋਲ ਐਗਜ਼ੈਕਟ ਡੇਟਾ ਤਾਂ ਨਹੀਂ ਹੈਗੇ, ਪਰ ਸੌਆਂ ਦੀ ਗਿਣਤੀ ਦੇ ਵਿੱਚ ਜਿਹੜੇ ਹਥਿਆਰ ਹੈ ਪੂਰੇ ਪੰਜਾਬ ਪੁਲਿਸ ਵੱਲੋਂ ਜਿਹੜੇ ਰਿਕਵਰ ਕੀਤੇ ਗਏ, ਤੇ ਅੱਗੇ ਵੀ ਇਸੇ ਤਰ੍ਹਾਂ ਨਜਾਇਜ਼ ਹਥਿਆਰਾਂ ਦੇ ਖਿਲਾਫ ਪੰਜਾਬ ਪੁਲਿਸ ਦੀ ਜਿਹੜੀ ਇਹ ਮੁਹਿੰਮ ਹੈ ਜਾਰੀ ਰਹੇਗੀ।
ਲਾਲਾ ਤੇ ਸਾਹਿਲ ਦੀ ਆਪਸੀ ਕੀ ਰੰਜਿਸ਼ ਕੀ ਹੈ?
ਇਹਨਾਂ ਦੀ ਆਪਸੀ ਲੜਾਈ ਝਗੜਾ ਸੀਗਾ। ਇਹ ਜਿਹੜੇ ਰੰਜਿਸ਼ ਉੱਥੇ ਲੋਕਲ ਦੋ ਬੰਦਿਆਂ ਦੀ ਹੈ, ਇੱਕ ਬੰਦੇ ਨੂੰ ਲਾਲਾ ਸਪੋਰਟ ਕਰਦਾ, ਆਪਸੀ ਲੜਾਈ ਝਗੜੇ ਦੀ।
ਗਰੁੱਪ ਵਾਈਜ਼ ਮਤਲਬ?
ਗਰੁੱਪਿਜ਼ਮ, ਹਾਂਜੀ।
ਐਸਪੀ ਸਾਹਿਬ, ਕਿਉਂਕਿ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਜ਼ੀਰਕਪੁਰ, ਡੇਰਾਬੱਸੀ, ਪੀਰ ਮੁਛੱਲਾ ਏਰੀਆ, ਇਹ ਪਹਿਲਾਂ ਵੀ ਇੱਥੇ ਐਨਕਾਊਂਟਰ ਹੋਏ ਹੈ, ਕਿਉਂਕਿ ਇਹ ਲੁਕਣ ਵਾਸਤੇ ਅਭੀ ਤੋਂ 2 ਦਿਨ ਪਹਿਲਾਂ ਵੀ ਇੱਥੇ ਉੱਥੇ ਗਿਆ ਸੀਗਾ, ਉਹ ਵੈਰੀਫਾਈ ਕਰਾਈ ਸੀਗਾ।
ਜੀ।
ਇਸ ਨੂੰ ਲੈ ਕੇ ਹੁਣ ਪੁਲਿਸ ਕੀ ਕਰ ਰਹੀ ਹੈ ਸਰ? ਕਿਉਂਕਿ ਪਿਛਲੇ ਦਿਨਾਂ ਦੇਖਿਆ ਕਿ ਵੈਪਨਸ ਲੁਕੋਤਾ ਜਾਂ ਫਿਰ ਖੁਦ ਜਾ ਕੇ ਉੱਥੇ ਗੈਂਗਸਟਰ ਲੁਕੇ ਹੋਏ, ਇਸ ਤਰ੍ਹਾਂ ਦੀ ਚੀਜ਼ਾਂ ਇੱਕ ਗੜ੍ਹ ਬਣ ਚੁੱਕਿਆ, ਕਹਿ ਸਕਦੇ ਹਾਂ ਕਿ ਫਲੈਟ ਜਿਹੜਾ ਹੱਬ ਬਣਿਆ ਉੱਥੇ ਸੁਸਾਇਟੀ।
ਨਹੀਂ, ਮੈਂ ਇਹਨੂੰ ਹੋਰ ਤਰੀਕੇ ਨਾਲ ਤੁਹਾਨੂੰ ਪ੍ਰੈਜ਼ੈਂਟ ਕਰਨਾ ਚਾਹੂੰਗਾ ਕਿ ਜੇ ਹੁਣ ਇੰਨੇ ਐਕਟੀਵਿਟੀਜ਼ ਹੋ ਰਹੀਆਂ, ਐਨਕਾਊਂਟਰਸ ਹੋ ਰਹੇ ਆ, ਪੁੱਛਗਿੱਛ ਹੋ ਰਹੀ ਹੈ, ਬੰਦੇ ਫੜੇ ਜਾ ਰਹੇ ਆ, ਤੇ ਇਹਦਾ ਮਤਲਬ ਪੁਲਿਸ ਇਸ ਟਾਈਮ ਤੇ ਪੂਰੀ ਮੁਸਤੈਦ ਤੇ ਐਕਟਿਵ ਹੈ। ਜਿਵੇਂ ਆਪਾਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਜ਼ੀਰਕਪੁਰ, ਖਰੜ ਏਰੀਆਜ਼ ਹੈਗੇ ਆ, ਇਹ ਬੜੇ ਕੰਜਸਟਡ ਏਰੀਆਜ਼ ਹੈ, ਜਿਹਦੇ ਨਾਲ ਕ੍ਰਿਮੀਨਲ ਨੂੰ ਐਨੋਨਿਮਿਟੀ ਮਿਲਦੀ ਹੈ। ਉਹ ਐਨੋਨਿਮਿਟੀ ਦਾ ਫਾਇਦਾ ਉਠਾ ਕੇ ਕ੍ਰਾਈਮ ਕਰਨ ਤੋਂ ਬਾਅਦ ਜਿਹੜਾ ਕ੍ਰਿਮੀਨਲ ਹੈ ਇੱਥੇ ਲੁਕਣ ਦੀ ਕੋਸ਼ਿਸ਼ ਕਰਦਾ ਹੈ। ਪਰ ਪਿਛਲੇ 1 ਸਾਲ ਤੋਂ ਅਸੀਂ ਰੈਗੂਲਰ ਜਿਹੜੇ RWAs ਨਾਲ ਤੇ ਉੱਥੇ ਦੇ ਜਿਹੜੇ ਲੋਕਲ ਰਿਪਰੈਜ਼ੈਂਟੇਟਿਵਸ ਆ, ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ। ਸਾਡੀ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਰੈਗੂਲਰ ਜਿਹੜੀ ਚਲਾਈ ਗਈ ਹੈ, ਉਹਦਾ ਬੜੀ ਸਾਨੂੰ ਸਕਸੈਸਫੁਲ ਤੇ ਬੜੇ ਅੱਛੇ ਰਿਜ਼ਲਟਸ ਉਹਦੇ ਮਿਲ ਰਹੇ ਨੇ। ਕਾਫੀ ਹੱਦ ਤੱਕ ਟੈਨੈਂਟ ਵੈਰੀਫਿਕੇਸ਼ਨ ਕਾਫੀਆਂ ਨੇ ਕਰਾ ਲਈ ਹੈ ਤੇ ਉਹਦਾ ਰਿਜ਼ਲਟ ਇਹੀ ਹੈ ਕਿ ਹੁਣ ਜੇ ਕੋਈ ਮਾੜਾ ਬੰਦਾ ਉੱਥੇ ਆਉਂਦਾ ਹੈ ਤਾਂ ਸਾਨੂੰ ਕਿਤੇ ਨਾ ਕਿਤੋਂ ਕੋਈ ਨਾ ਕੋਈ ਇਨਫੋਰਮੇਸ਼ਨ ਵਗੈਰਾ ਸਾਡੇ ਤੱਕ ਪਹੁੰਚ ਜਾਂਦੀ ਹੈ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜਾ ਇਹ ਸਡਨ ਇੰਸੀਡੈਂਸਸ ਉੱਥੇ ਲੁਕਣ ਦੇ ਵੱਧ ਗਏ ਹੈ, ਮੈਂ ਇਹ ਕਹਿਣਾ ਚਾਹੂੰਗਾ ਹੁਣ ਇਹ ਸਡਨ ਇੰਸੀਡੈਂਸਸ ਸਾਡੇ ਫੜਨ ਦੇ ਵੱਧ ਗਏ ਹੈ। ਤਾਂ ਕਿਉਂਕਿ ਸਾਡੀ ਪਿਛਲੇ ਸਾਲ ਡੇਢ ਸਾਲ ਤੋਂ ਜਿਹੜੀ ਅਸੀਂ ਮਿਹਨਤ ਕਰ ਰਹੇ ਹਾਂ ਇਹਦੇ ਉੱਤੇ, ਉਹ ਸਾਨੂੰ ਇਨਫੋਰਮੇਸ਼ਨ ਵੀ ਮਿਲ ਰਹੀ ਹੈ, ਸਾਡੀ ਟੈਕਨੀਕਲ ਐਨਾਲਿਸਿਸ ਵੀ ਉਹਦਾ ਵੀ ਫਾਇਦਾ ਹੋ ਰਿਹਾ, ਜਿਸ ਕਰਕੇ ਇਮੀਡੀਏਟਲੀ ਜਾਂ ਤਾਂ ਕ੍ਰਿਮੀਨਲ ਨੂੰ ਅਸੀਂ ਅਰੈਸਟ ਕਰ ਲਈਦਾ ਜਾਂ ਫਿਰ it results into an encounter.
Hotels are also
Hotels are also being used.
Hotels ਤੇ guest house
ਜਿਵੇਂ ਇੱਕੋ ਐਨਕਾਊਂਟਰ ਜ਼ੀਰਕਪੁਰ ਪਿੱਛੇ ਹੋਇਆ ਸੀਗਾ, ਤੁਸੀਂ ਉਹ ਹੋਟਲ ਦੇ ਵਿੱਚ ਉਹ ਰਹਿ ਰਹੇ ਸੀਗੇ, ਤਾਂ ਹੋਟਲਸ ਵਗੈਰਾ ਵੀ ਯੂਜ਼ ਹੋ ਰਹੇ ਨੇ।
ਹੋਇਆ।
ਇਨਫੈਕਟ ਉਹ ਵੀ ਸਾਰੀ ਅਸੀਂ ਵੈਰੀਫਿਕੇਸ਼ਨ ਵਗੈਰਾ ਪ੍ਰੋਪਰ ਹੋਟਲਸ ਦੇ ਵਿੱਚ ਵੀ ਡਰਾਈਵ ਸਾਡੀਆਂ ਜਾਰੀ ਹੈ। ਉਸ ਇਨਸੀਡੈਂਟ ਦੇ ਵਿੱਚ ਵੀ ਪ੍ਰੋਪਰ ਵੈਰੀਫਿਕੇਸ਼ਨ ਹੋ ਕੇ ਉਹ 'ਚ ਰੱਖਿਆ ਹੋਇਆ ਸੀਗਾ।
ਜਿਹੜੀ ਸਿਟੀ ਹੋਟਲ ਦੇ ਸਰਪ੍ਰਾਈਜ਼ ਚੈੱਕ ਰਾਤ ਨੂੰ ਜਾਂ ਕੋਈ ਰੇਡ ਹੈ ਜੀ ਕੋਈ
ਨਹੀਂ, ਰੈਗੂਲਰਲੀ ਸਾਡੀਆਂ ਜਿਹੜੇ ਸਰਚ ਆਪਰੇਸ਼ਨਸ ਸਾਰੇ ਏਰੀਆਜ਼ ਦੇ ਵਿੱਚ, ਜ਼ੀਰਕਪੁਰ ਵੀ, ਡੇਰਾਬੱਸੀ, ਖਰੜ, ਇਨਕਲੂਡਿੰਗ ਮੋਹਾਲੀ ਜਿਹੜੇ ਹੈਗੇ ਆ, ਸਾਡੇ ਰੈਗੂਲਰ ਸਰਚ ਆਪਰੇਸ਼ਨ ਦੇ ਵਿੱਚ ਚੱਲਦੇ ਰਹਿੰਦੇ ਆ। ਇਹ ਜਿਹੜੇ ਸਾਰੇ ਰਿਜ਼ਲਟ ਸਾਰੇ ਜਿਹੜੀਆਂ ਸਾਡੀ ਰੈਗੂਲਰ ਡਰਾਈਵਸ ਹੈ, ਉਹਨਾਂ ਦਾ ਹੀ ਨਤੀਜਾ।
ਸਰ, ਇਹ ਫੜੇ ਗਏ ਨੇ, ਨਸ਼ੇ ਨਾਲ ਕੋਈ ਇਹਨਾਂ ਦਾ ਲਿੰਕ ਜੁੜਦਾ? ਕੋਈ ਨਸ਼ਾ ਵੀ ਇਸ ਏਰੀਏ ਦੇ ਵਿੱਚ ਬਹੁਤ ਖਰੜ ਹੋ ਗਿਆ ਜੀ।
ਨਹੀਂ, ਇਹ 'ਚ ਇਹਨਾਂ ਦਾ ਡਰੱਗਸ ਦੇ ਨਾਲ ਹਜੇ ਤੱਕ ਕੋਈ ਲਿੰਕ ਸਾਹਮਣੇ ਨਹੀਂ ਆਇਆ ਹੈ, ਪਰ ਹਾਂ, ਇਹਨਾਂ ਦਾ ਲੜਾਈ ਝਗੜੇ ਦੇ ਵਿੱਚ ਜਿਹੜਾ ਇਹ ਗਰੁੱਪਿਜ਼ਮ ਹੈਗਾ, ਉਹਦੇ ਵਿੱਚ ਡਾਇਰੈਕਟ ਰਿਲੇਸ਼ਨ 'ਚ ਸੀਗੇ।
10 ਜੀ।
ਤੇ ਇਹ 'ਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜਾ ਬਾਹਰ ਬੰਦਾ ਬੈਠਾ ਸੀਗਾ, ਉਹਦੇ ਇਸ਼ਾਰੇ ਤੇ ਇਹ ਸਾਰਾ ਜਿਹੜੇ ਇਨਸੀਡੈਂਟ ਇਹ ਚੱਲ ਰਿਹਾ ਸੀ। ਜਿਹੜਾ ਗੈਂਗਸਟਰ ਸੁਖਪ੍ਰੀਤ ਸਿੰਘ ਉਰਫ ਬੁੱਢਾ ਹੈ, ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੋਂ ਤਿੰਨ ਪਿਸਟਲ ਜਿਹੜੇ ਰਿਕਵਰ ਕੀਤੇ ਗਏ। ਇਹ ਦੋ ਸਾਥੀ, ਇਹਨਾਂ ਦਾ ਨਾਮ ਅੰਕਿਤ ਉਰਫ ਅੰਕਿਤ ਰਾਣਾ ਹੈ ਅਤੇ ਦੂਸਰੇ ਦਾ ਨਾਮ ਹਰਪ੍ਰੀਤ ਸਿੰਘ ਉਰਫ ਮੱਖਣ ਹੈ। ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ, ਇਹ ਮੈਂ ਕਹਿ ਰਿਹਾ ਸੀ ਇਹ ਚੌਥਾ ਬੰਦਾ ਹੈ ਜਿਹੜਾ ਡੇਰਾਬੱਸੀ ਵਾਲੇ ਕੇਸ ਦੇ ਵਿੱਚ ਵੀ ਅਕਿਊਜ਼ਡ ਹੈ। ਇਹ ਦੋਨੋਂ ਬੰਦੇ ਗ੍ਰਿਫਤਾਰ ਕੀਤੇ ਗਏ। ਇਹਨਾਂ ਦੋਨਾਂ ਤੋਂ ਜਿਹੜੇ ਤਿੰਨ ਵੈਪਨ ਹੈ, ਤਿੰਨੋਂ 32 ਬੋਰ ਦੇ ਵੈਪਨ ਹੈ ਅਤੇ 10 ਕਾਰਤੂਸ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ, ਪਲੱਸ ਉਸ ਦੇ ਨਾਲ ਨਾਲ ਮੋਟਰਸਾਈਕਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਤੇ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਡੇਰਾਬੱਸੀ ਵਾਲੇ ਇਨਸੀਡੈਂਟ ਦੇ ਵਿੱਚ ਇਸਤੇਮਾਲ ਹੋਇਆ ਸੀਗਾ। ਤਾਂ ਇਹ ਹੁਣ ਇਹਨਾਂ ਦੀ ਡਿਟੇਲ 'ਚ ਪੁੱਛਗਿੱਛ ਕੀਤੀ ਜਾਏਗੀ। ਇਹ ਵੀ ਕੋਈ ਵੱਡੀ ਵਾਰਦਾਤ ਕਰਨ ਦੇ ਫਿਰਾਕ ਦੇ ਵਿੱਚ ਸੀਗੇ ਤੇ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹ ਕੋਈ ਜਿਹੜਾ ਇਨਸੀਡੈਂਟ ਹੋਣ ਵਾਲਾ ਸੀਗਾ ਉਹਨੂੰ ਬਚਾਇਆ ਗਿਆ ਹੈ। ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਅੰਕਿਤ ਉਰਫ ਅੰਕਿਤ ਰਾਣਾ ਹੈ, ਇਹਦੇ ਉੱਤੇ ਕਰੀਬ 5 ਮੁਕੱਦਮੇ ਪਹਿਲਾਂ ਹੀ ਦਰਜ ਨੇ ਤੇ ਇਹਦੇ ਵਿੱਚ ਪੰਜਾਬ ਤੇ ਹਰਿਆਣਾ ਦੋਨੋਂ ਸਟੇਟਸ ਦੇ ਵਿੱਚ ਇਹਦੇ ਖਿਲਾਫ ਮੁਕੱਦਮੇ ਦਰਜ ਨੇ ਤੇ ਇਹ as per preliminary information Panchkula police ਨੂੰ ਵਾਂਟਡ ਵੀ ਸੀਗਾ ਇਹ। ਬਾਕੀ ਡਿਟੇਲਸ ਅਸੀਂ ਉਹਨਾਂ ਨਾਲ ਟਾਈਪ ਕਰਕੇ ਲੈ ਰਹੇ ਹਾਂ।
ਸਰ, ਇਹ ਅੰਕਿਤ ਰਾਣਾ ਉਹੀ ਹੈ ਗੋਪੀ ਰਾਣਾ ਦਾ ਕੋਈ?
ਨਹੀਂ, ਇਹ ਬੁੱਢਾ ਗੈਂਗ ਦਾ ਮੈਂਬਰ ਹੈ।
ਰਾਈਵਲ ਹੈਗਾ ਸੀਗਾ ਜੀ। ਪੰਚਕੂਲੇ ਵੀ ਸ਼ੂਟ ਆਊਟ ਹੋਇਆ ਸੀ, ਭੂਪੀ ਰਾਣੇ ਦਾ ਰਾਈਵਲ ਸੀਗਾ ਰਾਣੇ ਨੇ ਉਹ।
ਪੰਚਕੂਲਾ ਵੀ ਵਾਂਟਡ ਹੈ ਇਹ, ਪੰਚਕੂਲਾ ਪੁਲਿਸ।
ਇਹ ਅਸੀਂ ਹਜੇ ਪੁੱਛਗਿੱਛ 'ਚ ਵੈਰੀਫਾਈ ਕਰਾਂਗੇ ਇਸ ਨੂੰ,
ਬਰਵਾਲਾ ਪਿੰਡ ਉੱਥੇ ਸ਼ੂਟ ਆਊਟ ਹੋਇਆ ਸੀ ਉੱਥੇ।
ਇਹ ਅਸੀਂ ਵੈਰੀਫਾਈ ਕਰਾਂ। ਉਹ ਅੰਕਿਤ ਡਿਫਰੈਂਟ ਸੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਅੰਕਿਤ ਤਾਂ 2019 ਵਿੱਚ ਫੜਿਆ ਗਿਆ ਸੀ, ਉਹ ਹੋਰ ਸੀਗਾ। ਉਹ ਜਿਹੜਾ ਉਹ ਸੀਗਾ ਉਹ ਫੜਿਆ ਗਿਆ ਸੀ, ਉਹਦਾ I think death ਵੀ ਹੋ ਗਈ ਸ਼ਾਇਦ ਉਹਦੀ।
ਅੰਕਿਤ ਭਾਦੂ।
ਹਾਂ, ਉਹ ਡਿਫਰੈਂਟ ਸੀ।
ਉਹ ਲੱਗੇ ਸਰ।
ਤੇ ਇਹ 'ਚ ਦੂਸਰਾ ਜਿਹੜਾ ਹੈ ਹਰਪ੍ਰੀਤ ਸਿੰਘ ਉਰਫ ਮੱਖਣ, ਇਹਦੇ ਉੱਤੇ 10 FIRs ਦਰਜ ਨੇ ਤੇ ਮੈਜੋਰਟੀ ਇਹਦੇ ਵਿੱਚ ਪਟਿਆਲਾ, ਇਹ ਪਟਿਆਲੇ ਦਾ ਰਹਿਣ ਵਾਲਾ ਤੇ ਕਾਫੀ FIRs ਪਟਿਆਲੇ ਦੀਆਂ ਨੇ। 357, 300, 397, 302 ਅਸਲਾ ਐਕਟ, ਡਬਲ ਮਰਡਰ ਕੇਸ ਵੀ ਹੈ ਤੇ ਕਾਫੀ ਵੱਡਾ ਇਹਦਾ ਕ੍ਰਿਮੀਨਲ ਰਿਕਾਰਡ ਹੈ ਜਿਹੜਾ ਹਰਪ੍ਰੀਤ ਸਿੰਘ ਉਰਫ ਮੱਖਣ ਹੈ।
ਡਬਲ ਮਰਡਰ ਕਿੱਥੋਂ ਦਾ?
ਡਬਲ ਮਰਡਰ ਡਿਟੇਲਸ ਤੁਹਾਨੂੰ ਅਸੀਂ ਸੈਪਰੇਟਲੀ ਸ਼ੇਅਰ ਕਰ ਦਿੰਦੇ ਹਾਂ, ਜਿਹੜੀ ਹੈਗੀ ਹੈ ਪਟਿਆਲੇ ਦਾ ਹੀ ਹੈ ਡਬਲ ਮਰਡਰ ਜਿਹੜਾ।
ਅੰਕਿਤ ਰਾਣਾ ਆਪਣੇ ਮੋਹਾਲੀ ਪੁਲਿਸ ਕਿਹੜੇ ਕੇਸ ਤੋਂ?
ਇਹ ਜਿਹੜਾ ਅੰਕਿਤ ਰਾਣਾ ਹੈ ਇਹ ਵਾਂਟਡ ਬਾਈ ਪੰਚਕੂਲਾ ਤੇ ਇਹਦੇ ਉੱਤੇ ਵੈਸੇ ਮੋਹਾਲੀ ਦੇ ਇੱਕ ਤਾਂ ਢਕੌਲੀ ਦਾ 2022 ਦਾ ਕੇਸ ਦਰਜ ਹੈ ਤੇ ਇੱਕ ਜ਼ੀਰਕਪੁਰ ਦਾ 2022 ਦਾ ਕੇਸ ਦਰਜ ਹੈ, ਐਕਸਟੋਰਸ਼ਨ ਦਾ, ਆਰਮਸ ਐਕਟ ਦਾ। ਇਹ 'ਚ ਕਿਉਂਕਿ ਪਹਿਲਾਂ ਕਾਫੀ ਐਂਗਲਸ ਤੋਂ ਇਹ ਕੇਸ ਇਨਵੈਸਟੀਗੇਟ ਹੋਇਆ, ਤਾਂ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਪਰਸਨਲ ਐਂਗਲਸ ਵੀ ਕਾਫੀ ਜਿਹੜੇ ਸੀ ਵਾਚੇ ਗਏ ਇਹਦੇ ਕਿ ਕੋਈ ਗਾਇਕ ਨਾਲ ਪਰਸਨਲ ਐਂਗਲ ਹੋਵੇ, ਪਰ ਅਸਲ ਦੇ ਵਿੱਚ ਜੋ ਹੁਣ ਸਾਡੀ ਪੁੱਛਗਿੱਛ ਚੋਂ ਆਇਆ ਹੈ ਉਹ ਇੱਕ ਕਾਰ ਸਨੈਚਿੰਗ ਜਿਹੜਾ ਸੀਗਾ ਇਹਦਾ ਮੋਟਿਵ ਸੀਗਾ ਉਸ ਟਾਈਮ ਦੇ ਉੱਤੇ, ਤੇ ਕਾਰ ਸਨੈਚਿੰਗ ਵੀ ਇੱਕ ਹੋਰ ਕ੍ਰਾਈਮ ਕਰਨਾ ਸੀ, ਵੱਡਾ ਸੈਂਸੇਸ਼ਨਲ ਕ੍ਰਾਈਮ ਹਰਿਆਣਾ ਜਾਂ ਯੂਪੀ ਦੇ ਏਰੀਆ ਦੇ ਵਿੱਚ ਕਰਨਾ ਸੀ ਇਹਨਾਂ ਨੇ, ਤਾਂ ਮਰਡਰ ਕਰਨਾ ਸੀ ਬੇਸਿਕਲੀ ਆਪੋਜ਼ਿਟ ਗੈਂਗ ਦੇ ਕਿਸੇ ਬੰਦੇ ਦਾ ਤੇ ਉਸ ਵਾਸਤੇ ਯੂਜ਼ ਕਰਨਾ ਸੀ। ਇਸ ਕਰਕੇ ਇਸ ਚੀਜ਼ ਨੂੰ ਟਾਈਮ ਲੱਗਿਆ ਤੇ ਜਿਹੜਾ ਇਹਨਾਂ ਚੋਂ ਇੱਕ ਬੰਦਾ ਹੈ ਉਹਦੀ ਡੈਥ ਵੀ ਹੋ ਚੁੱਕੀ ਹੈ ਕਰੀਬ ਸਾਲ 2 ਸਾਲ ਪਹਿਲਾਂ।
ਸਰ, ਇਹ ਕਿੰਨੇ ਦਿਨ 2018 ਤੋਂ ਲੈ ਕੇ ਇਹ ਜਿਹੜਾ ਐਕਿਊਜ਼ ਫੜਿਆ ਹੈ, ਇਹ ਕਿੱਥੇ ਰਿਹਾ? ਇਹ ਕਿਸੇ ਜੇਲ੍ਹ 'ਚ ਸੀਗਾ ਜਾਂ ਕਿੱਥੇ? ਇਹਨੂੰ ਕਾਬੂ ਕਿੱਥੋਂ ਕੀਤਾ ਗਿਆ?
ਇਹ 'ਚ ਜਿਹੜਾ ਇਹ ਅਕਿਊਜ਼ ਸੀਗਾ, ਇਹ ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਗੈਂਗ ਦਾ ਮੈਂਬਰ ਸੀਗਾ ਤੇ ਇਹ ਕੁਝ ਸਾਲ ਪਹਿਲਾਂ ਇਹ ਫੜਿਆ ਗਿਆ ਸੀ ਯੂਪੀ ਪੁਲਿਸ ਦੁਆਰਾ ਤੇ ਯੂਪੀ ਪੁਲਿਸ ਨੇ ਇਹਨੂੰ ਜੇਲ੍ਹ ਦੇ ਵਿੱਚ ਉਹ 'ਚ ਕਸਟਡੀ ਦੇ ਵਿੱਚ ਸੀਗਾ ਤੇ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਤਾਂ ਅਸੀਂ ਇਹਨੂੰ ਕਸਟਡੀ ਚੋਂ ਹੀ ਲੈ ਕੇ ਆਏ। ਕਿਸੇ ਹੋਰ ਕੇਸ ਦੇ ਵਿੱਚ ਅਸੀਂ ਜੋ ਚੈੱਕ ਕੀਤਾ ਇਹਦੀ ਇਨਵੋਲਵਮੈਂਟ ਸੀਗੀ, ਤਾਂ ਉਹਦੀ ਪੁੱਛਗਿੱਛ ਦੌਰਾਨ ਸਾਨੂੰ ਇਹ ਚੀਜ਼ ਜਿਹੜੀ ਸੀਗੀ ਸਾਹਮਣੇ ਆਈ ਸੀ, ਕਿਉਂਕਿ ਸਾਨੂੰ ਇਹਦੀ ਲੀਡ ਸਾਰੀਆਂ ਇਹਦੇ ਤੱਕ ਪਹੁੰਚਾ ਰਹੀਆਂ ਸੀਗੀਆਂ। ਇਹ 'ਚ ਕੇਸ ਦੇ ਵਿੱਚ ਮੈਂ ਦੱਸਣਾ ਚਾਹੂੰਗਾ, ਸਾਡੀ ਟੀਮ ਵੱਲੋਂ ਇਹ ਸਟਾਰਟ ਜਿਹੜਾ ਸੀਗਾ, ਇਹ ਲੀਡ ਜਿਹੜੀ ਮਿਲੀ ਸੀਗੀ ਹਿਊਮਨ ਤੋਂ ਮਿਲੀ ਸੀਗੀ ਤੇ ਉਸ ਤੋਂ ਬਾਅਦ ਬੜੀ ਸਟਰੋਂਗ ਟੈਕਨੀਕਲ ਐਨਾਲਿਸਿਸ ਇਹਦੇ ਵਿੱਚ ਹੋਇਆ ਹੈ। ਕਰੀਬ 4 ਸਾਲ ਦਾ ਡੇਟਾ ਇਹਦੇ ਵਿੱਚ ਅਸੀਂ ਐਨਾਲਾਈਜ਼ ਕੀਤਾ ਹੈ, ਉਦੋਂ ਬਾਅਦ ਅਸੀਂ ਇਸ ਬੰਦੇ ਤੇ ਪਹੁੰਚੇ ਸੀ।
ਸਰ, ਇਹ ਗੱਡੀ ਉੱਥੇ ਰਿਕਵਰ ਹੋਈ ਸੀ, ਇਹ ਗੱਡੀ ਲੈ ਕੇ ਨਹੀਂ ਭੱਜੇ ਸੀਗੇ? ਕਿਉਂਕਿ 2018 ਦੀ ਗੱਲ ਹੈ, ਕਿਉਂਕਿ ਮਰਡਰ ਹੋ ਗਿਆ, ਉਸ ਤੋਂ ਬਾਅਦ ਗੱਡੀ ਲੈ ਕੇ ਨਹੀਂ ਭੱਜੇ ਸੀ ਇਹ?
ਮਰਡਰ ਹੋ ਗਿਆ ਸੀਗਾ ਉਦੋਂ, ਕਿਉਂਕਿ ਮਰਡਰ ਹੋ ਗਿਆ ਸੀ ਇਸ ਦਾ। ਜੀ, ਗੱਡੀ ਇਹਦੇ ਲੈ ਕੇ ਤਾਂ ਨਹੀਂ, ਗੱਡੀ ਨਹੀਂ ਲੈ ਕੇ ਗਏ ਸੀ, ਗੱਡੀ ਉੱਥੇ ਮਿਲੀ ਸੀ।
ਨਹੀਂ, ਨਹੀਂ ਲੈ ਕੇ ਗਏ ਸੀ।
ਜਿਹੜਾ ਸਰ ਦੂਸਰਾ ਸਾਥੀ ਆ, ਉਹਦੀ ਡੈਥ ਕਦੋਂ ਹੋਈ?
ਇਹ ਕਰੀਬ 1 ਸਾਲ ਪਹਿਲਾਂ, ਤਾਂ ਇਹ ਕਨਫਰਮ ਤਾਂ ਨਹੀਂ ਹੈ, ਪਰ ਸ਼ਾਇਦ ਇਹ ਨਸ਼ੇ ਦੀ ਓਵਰਡੋਜ਼ ਕਰਕੇ ਹੀ ਇਹਦੀ ਡੈਥ ਹੋਈ ਸੀ। ਹਰਿਆਣਾ ਦਾ ਰਹਿਣ ਵਾਲਾ ਸੀ।
ਇਹ ਜਿਹੜਾ ਅਕਿਊਜ਼ ਤੁਸੀਂ ਲੈ ਕੇ ਆਏ ਹੋ ਸਰ, ਕਿੰਨੇ ਮਾਮਲੇ ਆਲਰੇਡੀ ਦਰਜ ਨੇ ਪੰਜਾਬ 'ਚ? ਹੈਗੇ ਕੋਈ ਹੋਰ ਮਾਮਲੇ ਇਹਦੇ ਤੇ ਦਰਜ?
ਹਾਂ, ਇਹਦੇ ਤੇ ਖਿਲਾਫ ਸਾਨੂੰ ਜੋ ਪੁੱਛਗਿੱਛ ਤੋਂ ਤੇ ਐਜ਼ ਪਰ ਰਿਕਾਰਡ ਸਾਨੂੰ ਪਤਾ ਲੱਗਿਆ, 7 ਮੁਕੱਦਮੇ ਇੱਥੇ ਦਰਜ ਨੇ ਆਲਰੇਡੀ, ਜਿਹਦੇ ਵਿੱਚ ਯੂਪੀ ਦੇ ਵਿੱਚ 4 ਮੁਕੱਦਮੇ, 2 ਹਰਿਆਣੇ ਦੇ ਵਿੱਚ ਤੇ ਇੱਕ ਇਹ ਪੰਜਾਬ ਦੇ ਵਿੱਚ ਦੱਸ ਰਹੇ, ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਕਿਹੜਾ ਮੁਕੱਦਮਾ ਹੈ ਤੇ ਇੱਕ ਹੋਰ ਦਰਜ।
ਸਰ, ਹੁਣ ਹਥਿਆਰ ਕਿਹੜੇ ਕਿਹੜੇ ਮਿਲੇ ਨੇ ਉਹਨਾਂ ਕੋਲ? ਕਿਉਂਕਿ ਇਸ ਵੇਲੇ ਵੀ ਜਦੋਂ ਦੱਸਿਆ ਗਿਆ ਸੀ 9 mm ਦੇ ਜਿੰਦਾ ਕਾਰਤੂਸ ਵੀ ਬਰਾਮਦ ਹੋਏ।
ਨਹੀਂ, ਇਹ 'ਚ ਹਾਂ, ਇਹਦੇ ਵਿੱਚ ਜਿਹੜੀ ਰਿਕਵਰੀ, ਕਿਉਂਕਿ ਅਸੀਂ ਕਸਟਡੀ ਤੋਂ ਲਿਆਂਦਾ ਹੈ, ਤਾਂ ਇਹਦੀ ਰਿਕਵਰੀ ਇਹ ਤੋਂ ਫਿਲਹਾਲ ਨਹੀਂ ਹੋਈ, ਪਰ 2019 ਦੇ ਵਿੱਚ ਹਰਿਆਣਾ ਦੇ ਇੱਕ ਰਾਏਪੁਰ ਰਾਣੀ ਥਾਣੇ ਦੇ ਵਿੱਚ ਇਹ ਵੈਪਨ ਜਿਹੜਾ ਯੂਜ਼ ਹੋਇਆ ਸੀ, ਆਲਰੇਡੀ ਰਿਕਵਰ ਹੋ ਚੁੱਕਿਆ ਹੈ।
9 mm।
ਇਹ 9 mm ਜਿਹੜਾ ਸੀਗਾ, ਇਹ ਡਿਊਰਿੰਗ ਇਨਵੈਸਟੀਗੇਸ਼ਨ ਇਹਦੀ ਅਸੀਂ ਹੁਣ ਫੋਰੈਂਸਿਕ ਜਾਂਚ ਜਿਹੜੀ ਉਹ ਵੀ ਕਰਾਵਾਂਗੇ, ਉੱਥੋਂ ਉਸ ਕੰਸਰਨ ਪੁਲਿਸ ਸਟੇਸ਼ਨ ਤੋਂ ਵੈਪਨ ਰਿਕਵਰ ਕਰਕੇ।
ਸਰ, 2018 'ਚ
ਕੋਈ ਮਹਿਲਾ ਦੀ ਇਨਵੋਲਵਮੈਂਟ ਵੀ ਸੀਗੀ? ਕਿਉਂਕਿ ਉਸ ਸਮੇਂ ਖਬਰਾਂ ਸੀਗੀਆਂ ਕਿ ਇਸ ਦੀ ਡੈਥ ਤੋਂ ਪਹਿਲਾਂ ਮਹਿਲਾ ਇਸ ਦੇ ਨਾਲ ਸੀ ਬਾਅਦ
ਮਹਿਲਾ ਦੋਸਤ ਵੀ ਨਾਲ ਸੀਗੀ ਇਹਦੇ ਉਸ ਟਾਈਮ।
ਨਹੀਂ, ਉਸ ਟਾਈਮ ਤੇ ਇਹੀ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਫਿਲਹਾਲ, ਪਰ ਇਹੀ ਹੈ ਕਿ
ਪੁਲਿਸ ਨੇ ਵੀ ਉਸ ਵੇਲੇ ਕਿਹਾ ਸੀ ਕਿ ਪ੍ਰੇਮ ਸੰਬੰਧ ਸੀ।
ਨਹੀਂ, ਇਹ ਮੈਂ ਤੁਹਾਨੂੰ ਦੱਸ ਦਿੱਤਾ ਜੀ, ਇਹਨੇ ਪੁੱਛਗਿੱਛ ਤੋਂ ਕਲੀਅਰ ਕੱਟ ਆਇਆ ਕਿ ਪਰਸਨਲ ਐਂਗਲ ਇਹਦੇ ਇਨਵੋਲਵ ਨਹੀਂ ਸੀਗਾ। ਹਾਂ, ਡਿਊਰਿੰਗ ਇਨਵੈਸਟੀਗੇਸ਼ਨ ਸਾਰੇ ਆਬਵੀਅਸਲੀ ਪੁਲਿਸ ਦਾ ਫਰਜ਼ ਬਣਦਾ ਸੀ, ਸਾਰੇ ਐਂਗਲ ਜਿਹੜੇ ਸੀ ਐਕਸਪਲੋਰ ਕੀਤੇ ਗਏ ਸੀਗੇ, ਪਰ ਰਿਐਲਿਟੀ ਜਿਹੜੀ ਕਾਰ ਸਨੈਚਿੰਗ ਵਾਸਤੇ ਇਹ ਇਨਸੀਡੈਂਟ ਹੋਇਆ ਸੀ।
ਇਹ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਜਿਹੜੇ 9 mm ਦੇ ਹਥਿਆਰ ਜਿਹੜੇ ਇਹ ਕਿੱਥੋਂ ਆਉਂਦੇ? ਪੰਜਾਬ, ਹਰਿਆਣਾ ਦੇ ਵਿੱਚ ਲਗਾਤਾਰ ਹੁਣ ਵੀ ਫੜੇ ਨੇ, ਇਸ ਤੋਂ ਪਹਿਲਾਂ ਵੀ ਫੜੇ ਗਏ ਨੇ।
ਜੀ।
ਕਿੱਥੋਂ ਆਉਂਦੇ ਨੇ? ਮੱਧ ਪ੍ਰਦੇਸ਼ ਦਾ ਕਨੈਕਸ਼ਨ ਆ ਰਿਹਾ ਸਾਹਮਣੇ ਜੀ।
ਇਹ ਦੇਖੋ, ਇਹ ਜਿਹੜਾ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈ, ਜਿਹੜੀ ਰੀਸੈਂਟ ਪਿਛਲੇ ਸਾਲ 2 ਸਾਲ ਦੇ ਵਿੱਚ ਵੈਪਨ ਫੜੇ ਜਾਂਦੇ ਆ, ਉਹ ਸਾਰੇ ਮੱਧ ਪ੍ਰਦੇਸ਼ ਤੋਂ ਕਾਫੀ ਹੱਦ ਤੱਕ ਆ ਰਹੇ ਨੇ, ਪਰ ਇਹ 2018 ਦਾ ਮੈਟਰ ਹੈ। ਇਹ ਯੂਪੀ ਤੋਂ ਆਏ ਸੀ ਉਸ ਟਾਈਮ ਤੇ ਤੇ ਯੂਪੀ ਦੇ ਹੀ ਰਹਿਣ ਵਾਲੇ ਆ ਬੰਦੇ। ਇਹ ਸ਼ਾਮਲੀ ਦਾ ਰਹਿਣ ਵਾਲਾ ਜਿਹੜਾ ਅਕਿਊਜ਼ਡ ਅਸੀਂ ਫੜਿਆ, ਇਹ ਸ਼ਾਮਲੀ ਯੂਪੀ ਦਾ ਰਹਿਣ ਵਾਲਾ ਬੰਦਾ ਹੈ।